ਮਾਤਾ, ਕੀ ਗੱਲ ਇੰਨੀ ਬੜੀ ਉਦਾਸ ਜੀ ਬੈਠੀ ਆ? ਕੀ ਗੱਲ, ਕੀ ਸੋਚੀ ਜਾਂਦੀ ਆ?
ਤੈਨੂੰ ਵੀ ਪਤਾ ਵਾ ਉਦਾਸ ਕੀ ਬਹਿਣਾ ਵਾ।
ਕੀ ਹੋ ਗਿਆ?
ਤੈਨੂੰ ਭੁਲੇਖਾ ਵਾ, ਕੁੜੀ ਮੇਰੀ ਭੁੱਖੀ ਚੱਲ ਗਈ ਤੇ ਮੈਨੂੰ ਟੈਨਸ਼ਨ ਹੀ ਨਹੀਂ ਹੋਣੀ।
ਕੀ ਹੋਇਆ?
ਖਾਓ ਰੋਟੀਆਂ, ਜਾਓ, ਪਨੀਰ ਬਣਾਇਆ ਹੋਣਾ, ਖਾ ਲਓ ਰੋਟੀਆਂ।
ਮੈਂ ਤੇ ਉਹਨੂੰ ਜ਼ੋਰ ਲਾਇਆ ਸੀ ਰੋਟੀ ਖਾ ਕੇ ਜਾ।
ਤੇ ਪੱਲੇ ਬੰਨ ਦੇਣੀਆਂ ਸੀ, ਹੋਰ ਘੜੀ ਖਲੋ ਜਾਂਦੀ, ਨਾਲੇ ਉਧਰੋਂ ਮੈਨੂੰ ਝਿੜਕਾਂ ਪੈਂਦੀਆਂ ਵੀ ਨੇਰੇ ਆਈ ਆ।
ਉਹ ਚੱਲ ਮਾਤਾ, ਐਵੇਂ ਬਾਤ ਦਾ ਬਤੰਗੜ ਨਾ ਬਣਾਇਆ ਕਰ। ਜੋ ਚੱਲ ਗਈ, ਉਹਨੂੰ ਭੁੱਖ ਨਹੀਂ ਹੋਊਗੀ।
ਸਵੇਰ ਦੀ ਤੁਰੀ ਆ, ਸਾਮਾਂ ਪੈ ਗਈਆਂ, ਸਾਮਾਂ ਨੂੰ ਗਈ ਤੇ ਉਹਨੂੰ ਭਲਾ ਭੁੱਖ ਹੀ ਨਹੀਂ ਸੀ। ਮੇਰੀਆਂ ਅੰਦਰਾਂ ਨੂੰ ਪੁੱਛ ਕੇ ਵੇਖ ਘਰ ਤੇ ਮੇਰੀ ਧੀ ਭੁੱਖੀ ਚੱਲ ਜਾਂਦੀ। ਵੇਖੀ ਹਾਂ ਕੱਲ ਨੂੰ ਇਹਦੇ ਆਉਂਦੇ ਤੇ ਵੱਖਰੇ ਪਕੌੜੇ ਵੇਖੀ ਹਾਂ ਨਿਕਲਦੇ ਕਿ ਰੋਟੀਆਂ ਪੱਕਦੀਆਂ, ਪਨੀਰ ਟਾਈਮ ਨਾਲ ਬਣ ਜਾਂਦੇ। ਤੇ ਤੈਨੂੰ ਵੀ ਪਤਾ ਵਾ ਨਾ ਇਹ ਗੱਲ ਦਾ। ਗੱਲ ਸੁਣ ਲੈ ਮੇਰੀ, ਜੇ ਤੂੰ ਆਪਣੀਆਂ ਚਲਾਉਣੀਆਂ ਨਾ ਤੇ ਫਿਰ ਮੈਨੂੰ ਨਾ ਪੁੱਛਿਆ ਕਰ।
ਮਾਤਾ, ਆਹ ਕੀ ਭਲਾ ਗੱਲ ਹੋਈ?
ਤੈਨੂੰ ਨਹੀਂ ਪਤਾ ਕਿਹੜੀ ਗੱਲ? ਮੈਂ ਜੇ ਚਲੀ ਗਈ ਦਵਾਈ ਲੈਣ ਤੇ ਤੂੰ ਮਗਰੋਂ ਉਹਦੇ ਰੱਸੇ ਖੋਲ ਤੇ ਮੇਰੀ ਪੁੱਛ ਗਿੱਛ ਹੈਗੀ ਕਿ ਨਹੀਂ ਘਰ 'ਚ?
ਉਹ ਮਾਤਾ, ਪੁੱਛ ਗਿੱਛ ਤੇਰੀ ਆ, ਸਾਰਾ ਜੋ ਤੂੰ ਕਹਿੰਦੀ ਉਹੀ ਹੁੰਦਾ ਵਾ। ਪਰ ਓਏ ਉਹ ਬੜਿਆਂ ਚਿਰਾਂ ਦੀ ਕਹੀ ਨਹੀਂ ਤੇ ਮੈਂ ਵੀ ਆ ਗਿਆ, ਹੁਣ ਤਰਸ ਆ ਜਾਂਦਾ ਵੀ ਚੱਲ ਉਹ ਮੈਂ ਆਪੇ ਉਹਨੂੰ ਮਿਲ ਆਵੇ ਆਪਣੇ ਨੂੰ।
ਆ ਹੋਣ ਡਿਆ ਮੇਰਾ ਹਨਾ। ਦੱਸਦੀ ਨਾਲੇ ਉਹਨੂੰ, ਇੱਥੇ ਇਹੋ ਜਿਹੀਆਂ ਨਹੀਂ ਚੱਲਣੀਆਂ, ਜਿੱਦਾਂ ਰਹਿਨੀ ਸੀ ਨਾ ਓਦਾਂ ਰਵੀ। ਉਹਨੂੰ ਸੁਣਾ ਦੱਸਦੀ ਇੱਕ ਵਾਰ ਤੇ ਸੁਣਾਦੀ।
ਉਹ ਮਾਤਾ, ਮੈਂ ਫੇਰ ਦੱਸ ਦਿੰਦਾ, ਨ- ਨੱਕੇ ਦੀ ਸੂਈ ਦੇ ਨੱਕੇ ਤੇ ਅਸੀਂ ਦੋਵਾਂ ਨੇ ਲੰਘਾਇਆ ਉਹਨੂੰ, ਹੋਰ ਵੀ ਕੀ ਕਰਨਾ ਕਿੰਨਾ ਕੁ ਆ ਜਾ।
ਸਿਰ ਤੇ ਚੜਾ ਕੇ ਰੱਖ ਉਹਨੂੰ ਫਿਰ ਜਾ, ਸਿਰ ਤੇ ਬਾਲ ਲਾ।
ਸਿਰ ਤੇ ਚੜਾਇਆ ਮੈਂ। ਹਾਂ, ਬਣ ਗਿਆ ਸਾਰਾ ਕੁਝ? ਖਾ ਲਾ ਇਹਨੂੰ, ਆਪਣੇ ਜਣਦੇ ਬੁਲਾ ਕੇ ਤੇ ਉਹਨਾਂ ਨੂੰ ਖਵਾਲ ਦੇ। ਕਰਾਤੀ ਨਾ ਬੇਇੱਜ਼ਤੀ ਮੇਰੀ? ਦੋਵਾਂ ਪੈਸਿਆਂ ਤੋਂ ਮੈਨੂੰ ਕੁੱਤੇ ਖਾਣੀ ਹੋਣ ਡਈ ਆ। ਉੱਥੇ ਕੁੜੀ ਨੂੰ ਚੜਾਉਣ ਗਿਆ ਤਾਂ ਪਤਾ ਕੀ ਕਹਿੰਦੀ? ਕਹਿੰਦੀ ਵੀਰ ਭੁੱਖ ਲੱਗੀ ਹੋਣੀ, ਸਮੋਸੇ ਸਮਾਸੇ ਖਵਾਵਾਂ। ਹੈਂ?
ਮੇਰੀ ਗੱਲ ਸੁਣੋ, ਰੋਟੀ ਤੇ ਸਾਰੀ ਉਹ ਬਣੀ ਛੱਡ ਕੇ ਗਈ ਆ, ਫਿਰ ਕੀ ਜੇ ਇੱਕ ਬੱਸ ਨਿਕਲ ਚੱਲੀ ਸੀ ਤੇ ਪਿੱਛੇ ਬੱਸ ਨਹੀਂ ਆਉਣੀ?
ਗੱਲ ਸੁਣ, ਈਦ ਨਿਕਲ ਜੇ ਤੇ ਚੰਦ ਨੂੰ ਫੂਕਣਾ ਨਹੀਂ ਹੁੰਦਾ, ਠੀਕ ਹੈ? ਔਰ ਦੂਸਰੀ ਗੱਲ, ਜਿੱਦਾਂ ਤੇਰੇ ਉੱਥੇ ਚੱਲਦਾ ਰਿਹਾ ਨਾ ਜਣਦਿਆਂ ਦਾ, ਉਦਾਂ ਦੇ ਲੱਛਣ ਇੱਥੇ ਨਹੀਂ ਚੱਲਣੇ। ਸਾਡੀ ਇੱਕੋ ਇੱਕ ਭੈਣ ਵਾ, ਉਹਦੀ ਇੱਜ਼ਤ ਹੋਵੇ। ਜਿੱਦਾਂ ਤੇਰੇ ਜਾਈਏ ਤੇ ਚਾਰ ਚਾਰ ਘੰਟੇ ਚਾਹ ਨਹੀਂ ਆਉਂਦੀ, ਚਾਹ ਆਈ ਤੇ ਬਸ ਚੁੱਪ ਕਰਕੇ ਰੋਟੀ ਨਹੀਂ ਬਣਨੀ, ਉਦਾਂ ਆਈ ਦਾ ਵਾਪਸ। ਆਹ ਸਾਡੇ ਘਰ ਦੇ ਲੱਛਣ ਨਹੀਂ ਆ ਤੇ ਨਾ ਇਹ ਕਾਨੂੰਨ ਵਾ। ਉਧਰੋਂ ਮਾਤਾ ਗਰਮ ਹੋਈ ਜਾਂਦੀ ਆ।
ਜਾਂਦੇ ਕਹੋ ਵੀ ਮੈਂ ਰੋਟੀ ਬਣਾਈ ਨਹੀਂ ਆ, ਕਸੂਰ ਤੇ ਮੇਰਾ ਤਾਂ ਹੋਵੇ। ਤੁਹਾਨੂੰ ਵੀ ਮੈਂ ਪਿੰਡ ਗਈ ਹਾਂ ਤੇ ਤਿੰਨ ਵਜੇ ਆਈ ਆ ਤੇ ਸਾਢੇ ਤਿੰਨ ਹੋ ਗਏ ਮੈਨੂੰ ਘਰ ਆਉਂਦਿਆਂ ਆਉਂਦਿਆਂ। ਆਣ ਕੇ ਫਿਰ ਵੀ ਮੈਂ ਤੁਹਾਡੇ ਕੋਲ ਸਬਜ਼ੀ ਮੰਗਾਈ, ਸਾਰਾ ਕੁਝ ਬਣਾਇਆ, ਫਿਰ ਵੀ ਤੁਸੀਂ ਮਾਤਾ ਦੇ ਪਿੱਛੇ ਲਾ ਕੇ ਮੈਨੂੰ ਕਹੀ ਜਾਂਦੇ ਹੋ।
ਪਿੱਛੇ ਲੱਗਦੇ ਹੋਣਗੇ ਤੇਰੇ ਭਰਾ ਜਿਹੜੇ ਮੁਜਰੂ ਜੇ ਆ। ਮੈਂ ਨਹੀਂ ਇਹੋ ਜਿਹਾ ਬੰਦਾ ਵੀ ਪਿੱਛੇ ਲੱਗਣ ਵਾਲਾ, ਪਿੱਛੇ ਲੱਗਣ ਵਾਲਾ ਮੈਂ। ਬਕਵਾਸ ਕਰਦੀ ਆ।
ਮੰਮੀ ਚੁੱਪ ਕਰੋ, ਤੁਹਾਨੂੰ ਪਤਾ ਤਾਂ ਹੈਗਾ ਪਾਪਾ ਦੇ ਸੁਭਾਅ ਦਾ। ਚੁੱਪ ਕਰੋ ਚੁੱਪ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਵੀ ਕਿਉਂ ਐਵੇਂ ਪਨੀਰ ਦਾ ਕਿਹਾ? ਜੋ ਹੈਗਾ ਸੀ ਮਿੰਟ ਮਿੰਟ ਬਣਾ ਕੇ ਤੇ ਭੂਈ ਨੂੰ ਰੋਟੀ ਦੇ ਦਿੰਦੇ। ਤੁਹਾਨੂੰ ਪਤਾ ਵਾ ਉਹਦਾ ਕਿੱਦਾਂ ਕਰਦੀ ਹੁੰਦੀ ਹੈ, ਜਦੋਂ ਆਉਂਦੀ ਹਰ ਵਾਰ ਲੜਾਈ ਪਾ ਕੇ ਜਾਂਦੀ ਆ।
ਜੇ ਮੈਂ ਓਦਾਂ ਦੇ ਦਿੰਦੀ ਨਾ ਤੇ ਤਾਂ ਵੀ ਨਹੀਂ ਇਹਨੇ ਮੈਨੂੰ ਛੱਡਣਾ। ਮੈਂ ਤੇ ਆਉਂਦੇ ਚੌਂਕੇ 'ਚ ਵੜ ਗਈ ਜਦੋਂ ਪਤਾ ਲੱਗਾ ਵੀ ਆਈ ਆ, ਤੇ ਜੇ ਰੋਟੀ ਬਣੀ ਈ ਇੱਕ ਬੱਸ ਨਿਕਲ ਜਾਂਦੀ, ਪਿੱਛੇ ਕਿਹੜੀ ਬੱਸ ਨਹੀਂ ਆਉਣੀ।
ਕੀ ਪਤਾ ਕੀ ਕਰਦੇ ਆ। ਤੁਸੀਂ ਨਾ ਚਲੋ ਐਵੇਂ ਇਦਾਂ ਕਰੋ, ਕੋਈ ਗੱਲ ਨਹੀਂ, ਪਾਪਾ ਬੋਲਦੇ ਹੀ ਆ, ਪਹਿਲਾਂ ਹੀ ਬੋਲਦੇ ਹੀ ਆ।
ਪਰ ਗੱਲ ਇਹ ਆ ਵੀ ਪਾਪਾ ਨੂੰ ਜ਼ਿੰਦਗੀ 'ਚ ਕਦੀ ਸਮਝਣਾ ਤੇ ਚਾਹੀਦਾ ਵਾ। ਹੁਣ ਤੂੰ ਦਾੜੀ ਵਰਗਾ ਹੋ ਗਿਆ, ਬੱਚੇ ਏਡੇ ਸਿਆਣੇ ਹੋ ਗਏ ਆ, ਹੁਣ ਮੇਰੇ ਤੇ ਹੱਥ ਚੁੱਕਣਗੇ? ਜਦੋਂ ਨਹੀਂ ਹੁੰਦੇ ਪਟਾਕ ਕਰਦੀ ਚਪੇੜ ਮਾਰ ਦਿੰਦੇ ਆ।
ਉਹ ਪਾ
ਬੰਦੇ ਨੂੰ ਵੇਖਣਾ ਚਾਹੀਦਾ ਵੀ ਮੇਰਾ ਲਾਈਫ ਪਾਰਟਨਰ ਆ, ਇਹ ਕਿੱਦਾਂ ਰਹਿਣ ਡਏ ਜਾਂ ਮੈਂ ਘਰ ਵਾਸਤੇ ਕੀ ਕੁਛ ਕਰਨ ਡਈ ਆ।
ਪਾਪਾ ਦੇ ਸਮਝਣ ਨੂੰ ਸਮਝ ਵੀ ਜਾਣਾ, ਪਰ ਆਹ ਦਾਦੀ ਨਹੀਂ ਸਮਝਣ ਦਿੰਦੀ।
ਕੀ ਪਤਾ ਇਹਨਾਂ ਦਾ ਕੀ ਵੈਰ ਆ ਮੇਰੇ ਨਾਲ। ਸਗੋਂ ਕਦੀ ਕੋਈ ਗੱਲ ਵੀ ਕਰਦਾ ਤੇ ਮੈਂ ਆਖ ਦਿੰਦੀ ਕੋਈ ਗੱਲ ਨਹੀਂ, ਵੱਡੇ ਇਹਨਾਂ ਦਾ ਹੱਕ ਬਣਦਾ ਵਾ। ਪਰ ਵੱਡਿਆਂ ਨੂੰ ਤੇ ਥੋੜਾ ਬਹੁਤਾ ਸਮਝਣਾ ਚਾਹੀਦਾ, ਜਦੋਂ ਲੀੜਾ ਕੱਪੜਾ ਧੁੱਪਿਆ, ਰੋਟੀ ਟਾਈਮ ਟੂ ਟਾਈਮ ਸਾਰਾ ਕੁਝ ਮਿਲਣ ਡਿਆ ਵਾ, ਤੇ ਕੀ ਮਿਲਦਾ ਇਹੋ ਜਿਹੀਆਂ ਗੱਲਾਂ ਕਰਕੇ? ਕਿਹੜਾ ਸਿਆਣਾ ਬੰਦਾ ਜਿਹੜਾ ਕਹਿੰਦਾ ਸਾਡੇ ਘਰ ਦੇ ਵਿੱਚ ਖੁਸ਼ੀ ਖੁਸ਼ਹਾਲੀ ਨਾ ਰਵੇ।
ਚਲੋ ਚੁੱਪ ਕਰੋ ਤੁਸੀਂ, ਐਵੇਂ ਨਾ ਰੋਈ ਜਾਓ।
ਅੱਠੀ ਨਵੀਂ ਮਹੀਨੇ ਮੈਂ ਆਪਣੇ ਪਿੰਡ ਗਈ ਹੋਣੀ ਆ, ਕਿੰਨਾ ਚਿਰ ਹੋਇਆ ਮੈਨੂੰ ਗਈ ਨੂੰ।
ਚਲ ਆ ਜਾਓ, ਸੱਚ ਮੈਂ ਤੁਹਾਡੇ ਨਾਲ ਗੱਲਾਂ ਕਰਨੀਆਂ ਸੀ, ਤੁਸੀਂ ਨਾਨਕੇ ਜਾ ਵੀ ਆਏ ਜੇ। ਚੁੱਪ ਕਰੋ, ਆ ਜਾਓ ਅੰਦਰ ਚੱਲੀਏ। ਉਹ ਚਲੋ ਚੁੱਪ ਕਰੋ ਹੁਣ, ਐਵੇਂ ਬੁਸਕੀ ਜੇ ਨਾ ਜਾਓ। ਇਹ ਦੱਸੋ ਵੀ ਨਾਨਕੇ ਗਏ ਕੀ ਆਂਦੀ ਨਾਨੀ ਫਿਰ ਮੇਰੇ ਫੋਨ ਵੱਲੋਂ ਕਰ ਆਏ ਜੇ ਨਾ ਪੱਕੀ?
ਨਾਨੀ ਵਿਚਾਰੀ ਨੇ ਕੀ ਕਹਿਣਾ ਵਾ, ਉਹਦੀ ਕਿਹੜੀ ਕੋਈ ਵਾਹ ਪੇਸ਼ ਜਾਣ ਦਿੰਦੀ, ਉੱਥੇ ਵੀ ਇੱਕ ਹੈਗੀ ਏਦਾਂ ਦੀ।
ਉਹ ਹੁਣ ਕੀ ਹੋ ਗਿਆ?
ਮੰਮੀ ਤੇ ਆਂਦੇ ਸੀ ਵੀ ਚੱਲ ਕੋਈ ਗੱਲ ਨਹੀਂ ਮੈਂ ਲੈ ਦੂੰਗੀ। ਨਾਲ ਹੀ ਦਵਿੰਦਰ ਭਾਬੀ ਬੋਲ ਪਈ, ਲੈ ਤੇ ਅਸੀਂ ਦੇਣਾ ਸੀ, ਰਾਜਵੀਰ ਵੀ ਕਦੋਂ ਦਾ ਮੰਗਣ ਡਿਆ ਵਾ, ਪਰ ਖਰਚੇ ਬੜੇ ਆ। ਮੈਂ ਤੇ ਫਿਰ ਕਿਹਾ ਸੀ ਵੀ ਮੈਂ ਭਾਬੀ ਜੀ ਮੈਂ ਕਿਹੜਾ ਤੁਹਾਨੂੰ ਕਹਿਣ ਡਈ ਆ ਲੈ ਕੇ ਦਓ ਜੇ ਖਰਚੇ ਬੜੇ ਆ। ਨਹੀਂ ਇਹ ਅਸੀਂ ਵੀ ਇਹਨਾਂ ਦੀ ਪੈਨਸ਼ਨ ਨਾਲ ਹੀ ਆਪਣਾ ਘਰ ਚਲਾਉਂਦੇ ਆ। ਉਹ ਤਰ੍ਹਾਂ ਨਾਨੀ ਤੇਰੀ ਕਹਿੰਦੀ ਸੀ ਵੀ ਮੈਂ ਲੈ ਦੂੰਗੀ।
ਤੇ ਆਹੋ ਮਾਮੀ ਦਾ ਤੇ ਕੰਮ ਹੀ ਇਹੋ ਆ, ਬੋਲਦੀ ਰਹਿਣ ਦੋ। ਨਾਨੀ ਨੇ ਜੇ ਕਿਹਾ ਵਾ ਨਾ ਤੇ ਉਹਨਾਂ ਮੈਨੂੰ ਲੈ ਹੀ ਦੇਣਾ ਵਾ।
ਪਹਿਲਾਂ ਤਾਂ ਮੇਰਾ ਪਹਿਲਾਂ ਤਾਂ ਮੇਰਾ ਉੱਥੋਂ ਇੰਨਾ ਮਨ ਸੜਿਆ, ਆਪਣੇ ਪਾਪਾ ਨਾਲ ਨਾ ਗੱਲ ਕਰੀ। ਨਾਨੀ ਤੇਰੀ ਨੇ ਕੰਟੀਨ ਦਾ ਸਮਾਨ ਲੈ ਕੇ ਰੱਖਿਆ ਸੀ, ਜਦੋਂ ਮੈਂ ਆਉਣ ਲੱਗੀ, ਮੰਮੀ ਨੇ ਦਿੱਤਾ
ਹੂੰ।
ਤੇ ਮੈਂ ਵੇਖਣ ਡਈ ਸੀ, ਮੈਂ ਕੰਨ ਲਾ ਕੇ ਸੁਣ ਲਿਆ। ਮੈਂ ਜੋਬਨ ਨੂੰ ਕਵਾਂ ਮੈਨੂੰ ਬੱਸ ਚੜਾਵੇ, ਤੇ ਜੋ ਬੰਦੇ ਨਾਲ ਕਹਿਣ ਡਈ ਮਾਮੀ ਤੇਰੀ ਵੀ ਦੋ ਦੋ ਤਿੰਨ ਤਿੰਨ ਹਜ਼ਾਰ ਦਾ ਕੰਟੀਨ ਦਾ ਸਮਾਨ ਲਿਆ ਕੇ ਦਿੰਦੀ ਆ, ਜੇ ਸਾਨੂੰ ਲਿਆ ਕੇ ਦੇਣਾ ਤੇ ਜ਼ਰੂਰੀ ਥੋੜ੍ਹਾ ਕੁੜੀ ਨੂੰ ਵੀ ਨਾਲ ਹੀ ਲਿਆ ਕੇ ਦੇਣਾ। ਮੇਰਾ ਤਾਂ ਇੰਨਾ ਮਨ ਖਰਾਬ ਹੋਇਆ, ਮੈਂ ਉੱਥੇ ਹੀ ਛੱਡ ਆਈ।
ਤੇ ਅਸੀਂ ਕਿਹੜਾ ਉੱਥੋਂ ਹਰ ਮਹੀਨੇ ਲਿਆਉਣੇ, ਜੇ ਕਿਤੇ ਨਾਨੀ ਦੇ ਹੀ ਦਿੰਦੀ ਆ ਉਹ।
ਪਹਿਲਾਂ ਕਦੇ ਕਦਾਈ ਜਾਈਦਾ, ਨਾਲੇ ਉਹਨਾਂ ਨੂੰ ਪਤਾ ਵਾ ਵੀ ਪਾਪਾ ਮੇਰੇ ਵਾਸਤੇ ਕਿੰਨਾ ਸਮਾਨ ਲਿਆਉਂਦੇ ਹੁੰਦੇ ਸੀ। ਪਾਪਾ ਜਦੋਂ ਦੇ ਇੱਦਾਂ ਹੋ ਗਏ ਆ, ਮੰਮੀ ਕੋਲ ਤੇ ਵਿਚਾਰੀ ਕੋਲ ਸਰੀਰ ਭਾਰਾ, ਜਾਇਆ ਵੀ ਨਹੀਂ ਜਾਂਦਾ। ਕਦੀ ਕਦਾਈ ਜਾਂਦੀ ਕਿਸੇ ਨੂੰ ਨਾਲ ਲੈ ਕੇ ਜਾਂ ਕਾਰਡ ਦੇ ਕੇ ਮੰਗਾਉਂਦੀ ਆ, ਆਪਣੀ ਪੈਨਸ਼ਨ ਚੋਂ ਮੰਗਾਉਂਦੀ ਆ। ਜੇ ਮੈਨੂੰ ਥੋੜ੍ਹਾ ਬਹੁਤਾ ਸਮਾਨ ਲਿਆ ਦਿੰਦੀ ਆ ਤੇ ਤੁਹਾਨੂੰ ਦੂਣਾ ਚੌਣਾ ਲਿਆ ਕੇ ਦਿੰਦੀ ਆ। ਇੰਨੀ ਪੈਨਸ਼ਨ ਆਉਂਦੀ, ਮੈਂ ਮੰਮੀ ਨੂੰ ਕਦੀ ਨਹੀਂ ਕਿਹਾ ਵੀ ਮੈਨੂੰ ਕਦੀ ਕੋਈ ਚੀਜ਼ ਲਿਆ ਕੇ ਦੇ, ਤੇ ਜੇ ਉਹਨੇ ਸਮਾਨ ਹੀ ਲਿਆ ਤਾ। ਪਰ ਜਦੋਂ ਮੈਂ ਆਪਣੇ ਅੱਖੀਂ ਕੰਨੀ ਸੁਣ ਲਿਆ ਨਾ, ਮੈਨੂੰ ਬੜਾ ਹੀ ਦੁੱਖ ਲੱਗਾ ਇਸ ਗੱਲ ਦਾ, ਤੇ ਮੈਂ ਤੇ ਫਿਰ ਲਿਆਂਦਾ ਹੀ ਨਹੀਂ। ਮੈਂ ਮੰਮੀ ਨੂੰ ਮੈਂ ਮੇਰੇ ਕੋਲ ਬੱਸ ਚੁੱਕਿਆ ਨਹੀਂ ਜਾਣਾ, ਇੰਨਾ ਮਨ ਸੜਿਆ ਕਿ ਕੋਈ ਹਿਸਾਬ ਹੀ ਨਹੀਂ।
ਤੇ ਨਾਨੀ ਨੇ ਪੈਸਾ ਨਹੀਂ ਦਿੱਤਾ ਮੇਰੇ ਲਈ ਕੋਈ?
ਪੈਸਾ ਤੇ ਦਿੱਤਾ ਹੀ ਹਜ਼ਾਰ ਰੁਪਈਆ, ਪਰ ਮੈਂ ਪੰਜ ਸੌ ਰਾਜਵੀਰ ਨੂੰ ਦੇ ਆਈ। ਉਹ ਵੀ ਮੈਂ ਸੁਣ ਲਿਆ ਵੀ ਪਤਾ ਨਹੀਂ ਕਿੰਨੇ ਪੈਸੇ ਦਿੱਤੇ ਹੋਣੇ, ਮੁੱਠ 'ਚ ਦੇ ਦਿੱਤੇ ਆ। ਮੈਂ ਤੇ ਉੱਥੋਂ ਹੀ ਬੜੀ ਦੁਖੀ ਹੋਈ ਆਈ, ਆਉਂਦਿਆਂ ਨੂੰ ਗਾੜੀ ਆਹ ਸਗਾਤ ਆਈ, ਇਹ ਪਥਾੜਾ ਪਾ ਗਈ। ਅੱਜ ਤੇ ਦਿਨ ਹੀ ਪਤਾ ਨਹੀਂ ਸਵੇਰ ਦਾ ਮੇਰੇ ਵਾਸਤੇ ਕਿੱਦਾਂ ਦਾ ਚੜਿਆ ਵਾ। ਪਰ ਸਭ ਤੋਂ ਜ਼ਿਆਦਾ ਦੁੱਖ ਮੈਨੂੰ ਇਹ ਲੱਗਦਾ ਵੀ ਤੇਰੇ ਪਾਪਾ ਇਹਨਾਂ ਗੱਲਾਂ ਨੂੰ ਕਿਵੇਂ ਨਹੀਂ ਸਮਝਦੇ, ਜਦੋਂ ਬੀਜੀ ਦਾ ਸੁਭਾਅ ਇੱਦਾਂ ਦਾ। ਹੁਣ ਮੈਂ ਆਪਣੇ ਪਿੰਡ ਗਈ ਸੀ ਨਾ, ਮੈਂ ਰੋਟੀ ਖਾ ਕੇ ਗਈ ਸੀ ਜਾਣ ਲੱਗੀ, ਮੈਨੂੰ ਐਡੀ ਭੁੱਖ ਜਿਹੀ ਵੀ ਨਹੀਂ ਸੀ। ਮੰਮੀ ਨੇ ਇੰਨਾ ਜ਼ੋਰ ਲਾਇਆ, ਮੈਂ ਤਾਂ ਵੀ ਨਹੀਂ ਖਾਧੀ, ਕਿਉਂਕਿ ਮੇਰਾ ਮਨ ਹੀ ਨਹੀਂ ਹੈਗਾ। ਤੇ ਜਦੋਂ ਆਪਣੇ ਘਰ ਦਾਲ ਸਬਜ਼ੀ ਬਣੀ ਆ, ਆਟਾ ਗੁੱਝਾ, ਤੂੰ ਬਹਿ ਜਾ, ਜੇ ਥੋੜਾ ਟਾਈਮ ਪਨੀਰ ਨੂੰ ਲੱਗ ਹੀ ਗਿਆ ਤੇ ਕੀ ਆਖਰ ਆ ਗਈ ਇਹਦੇ ਵਿੱਚ? ਕਿੰਨਾ ਗੱਲ ਦਾ ਇਸ਼ੂ ਬਣਾਇਆ ਬਾਬਾ ਇਹਨਾਂ ਨੇ।
ਚਲੋ ਛੱਡੋ ਮੰਮੀ, ਐਵੇਂ ਨਾ ਟੈਨਸ਼ਨ ਲਈ ਜਾਓ, ਇਹ ਰੋਣੇ ਧੋਣੇ ਤੇ ਹੁੰਦੇ ਹੀ ਰਹਿਣੇ ਆ। ਏਦਾਂ ਕਰੀਏ, ਜਾ ਕੇ ਹੁਣ ਧਾਰਾਂ ਕੱਢ ਲਈਏ, ਸ਼ਾਮਾਂ ਪੈ ਗਈਆਂ ਵਾ।
ਹਾਂ ਚੱਲ ਆ ਕੇ ਪੱਠੇ ਲਾ, ਮੈਂ ਬਾਲਟੀ ਲੈ ਬਾਲਟੀ ਲੈ ਆਵਾਂ।
ਆ ਜਾਓ ਆ ਜਾਓ, ਮੈਂ ਫੀਡ ਫੂਡ ਪਾਵਾਂ।
ਮੇਰੇ ਲਈ ਨਾ ਰੋਟੀ ਬਣਾਈ, ਗੱਲ ਸੁਣ ਲਾ। ਜਦੋਂ ਮੇਰੀ ਧੀ ਭੁੱਖੀ ਚਲ ਗਈ ਹੈ ਨਾ, ਤੇ ਮੇਰਾ ਤੂੰ ਰਹਿਣ ਦੀ।
ਪਰ ਮੰਮੀ ਰੋਟੀ ਬਣੀ ਛੱਡ ਕੇ ਗਈ ਆ, ਇਹ ਨਹੀਂ ਵੀ ਮੈਂ ਉਹਨੂੰ ਰੋਟੀ ਪੁੱਛੀ ਨਹੀਂ ਜਾਂ ਬਣਾਈ ਨਹੀਂ ਆ।
ਕੀ ਬਣੀ? ਗਾੜੀ ਤੂੰ ਗੱਲਾਂ ਜ਼ਿਆਦੀਆਂ ਕਰਦੀ ਆ। ਬਣੀ ਕੀ ਬਣੀ ਤੂੰ ਰੋਟੀ? ਇੱਕ ਤੂੰ ਮੈਨੂੰ ਬਿਨਾਂ ਪੁੱਛਿਆ ਤੂੰ ਤੂੰ ਵਾਂਢੇ ਵੇ ਚਲ ਜਾਂਦੀ ਆ।
ਮੰਮੀ ਮੈਂ ਸਾਰਾ ਕੰਮ ਕਰ ਲਿਆ ਸੀ ਤੇ ਇਹ ਘਰ ਹੈਗੇ ਸੀ, ਤੇ ਮੈਂ ਸੋਚਿਆ ਜਦ
ਜਿੱਦਣ ਨੂੰ ਤੇਰੇ ਆ ਗਏ ਨਾ ਇੱਥੇ ਇੱਥੇ ਵੇਖੀ ਉਸੇ ਵੇਲੇ ਕਿੱਡੀ ਛੇਤੀ ਤੇਰੀ ਰੋਟੀ ਪਾਣੀ ਬਣਦਾ। ਮੇਰੇ ਵਾਸਤੇ ਨਾ ਕੁਛ ਵੀ ਬਣਾਈ, ਮੈਂ ਤੈਨੂੰ ਕਹਿਤਾ ਹੀ।
ਮੰਮੀ ਹਾਂ ਕਿੱਦਾਂ ਦੀ ਗੱਲ ਹੋਈ? ਅੱਜ ਤੱਕ ਮੈਂ
ਜਿੱਦਾਂ ਦੀਆਂ ਤੂੰ ਕੀਤੀਆਂ ਗੱਲਾਂ ਉਦਾਂ ਦੀਆਂ ਮੈਂ ਕਰਤੀ ਹੁਣ।
ਮੈਂ ਅੱਜ ਤੱਕ ਕਦੀ ਤੇੜ ਮੇੜ ਪਾਈ ਆ ਕਿ ਭੈਣ ਭਰਾ ਤੁਹਾਡਾ ਆਇਆ ਜਾਂ ਮੇਰਾ ਆਇਆ?
ਅੱਜ ਪਾਤੀ ਆ ਤੂੰ, ਅੱਜ ਪਾਤੀ ਆ। ਲਿਆ ਮੈਂ ਫੜਾ, ਮੈਂ ਆਪੇ ਧਾਰ ਕੱਢ ਲਿਆਉਂਦੀ।
ਤੇ ਅੱਜ
ਜਾ ਸੌਂ ਜਾ ਕੇ। ਇਹੋ ਗੱਲ ਦੀ ਆਉਂਦੀ ਸੀ ਨਾ, ਸੌਂ ਜਾ ਜਾ ਕੇ ਜਾ। ਮੋਬਾਈਲ ਲੈ ਲਾ ਤੇ ਚਲਾ ਤੇ ਸੌਂ।
ਹੱਦ ਹੋਈ ਆ।
ਇੰਨਾ ਕੁਛ ਘਰ ਦੇ ਵਿੱਚ ਕਰਾਤਾ ਵਾ, ਹੋਰ ਪਤਾ ਨਹੀਂ ਕੀ ਕਰਾਉਣਾ ਹੁਣ ਇਹਨਾਂ ਨੇ।
ਲੈ ਹਾਂ, ਕਰੀਮਾਂ ਲੱਗਣ ਡੀਆਂ ਵਾ, ਹੱਥ ਚਿੱਟੇ ਹੋਣ ਦੀ ਤਿਆਰੀ ਲੱਗਦਾ।
ਉਹ ਨਹੀਂ ਨਹੀਂ ਦੀਦੀ, ਹੱਥ ਕੀ ਚਿੱਟੇ ਕਰਨੇ ਆ, ਕੰਮ ਕੁਮ ਕਰਕੇ ਹਟੀ ਨਾ ਤੇ ਉਹ ਹੱਥ ਖੁਸ਼ਕ ਜਿਹੇ ਹੋਏ ਸੀ।
ਹੂੰ।
ਅੱਜ ਕੱਲ੍ਹ ਤੈਨੂੰ ਪਤਾ ਵੇ ਕੰਡ ਕੁੰਡ ਜੀ ਦੇ ਨਾਲ ਹੋਰ ਤਰ੍ਹਾਂ ਹੋਏ ਆ।
ਇਹਦੇ ਨਾਲ ਰੰਗ ਤੇਰਾ ਵੇ ਬੜਾ ਸਾਫ਼ ਆ, ਕੋਈ ਮੂੰਹ ਤੇ ਕਿੱਲ ਫਿੰਸੀ ਨਹੀਂ ਆ ਕਿਤੇ ਮਾਸਾ। ਇਹ ਲਾਉਣੀ ਆ?
ਆਹੋ, ਲਾ ਲਈ ਦੀ ਆ, ਕੋਲਡ ਕਰੀਮ ਹੀ ਆ।
ਉਹ ਕੀ ਮਤਲਬ?
ਇੱਕ ਤੇ ਤੈਨੂੰ ਪੜ੍ਹਨਾ ਕੱਖ ਨਹੀਂ ਆਉਂਦਾ, ਜਿਹੜੀ ਆ ਥਿੰਦੇ ਵਾਸਤੇ ਲਾਉਣੀ ਆ।
ਅੱਛਾ।
ਖੁਸ਼ਕੀ ਵਾਸਤੇ ਲਾਉਣੀ ਨਾ, ਇਹ ਮੂੰਹ ਤੇ ਆ ਜੇ।
ਆਹੋ, ਤੇ ਕੁੜੀ ਬੀਜੀ ਲੈ ਕੇ ਆਈ ਸੀ ਤੇ ਪਤਾ ਨਹੀਂ ਐਡੀ ਡੱਬੀ ਸੀ, ਮੈਂ ਤੇ ਇੱਟਣ ਛਿੱਟਣ ਹੋ ਗਈ ਲੱਭ ਲੱਭ ਕੇ, ਪਤਾ ਨਹੀਂ ਕਿੱਥੇ ਗਈ ਆ।
ਨਿਮਗਾ ਹਲੇ ਕ ਕਹਿੰਦੇ ਇੰਨੀ ਕਿਹੜੀ ਮਹਿੰਗੀ ਆਉਂਦੀ ਆ।
ਨਹੀਂ ਉਹ ਤੇ ਚੱਲ ਮੈਂ ਮੰਗਾ ਲੂੰਗੀ, ਤੂੰ ਤੇ ਕੱਲ ਦੀ ਆਈ ਨਹੀਂ ਆ। ਪਤਾ ਨਹੀਂ ਐਡਾ ਝੋਲਾ ਭਰ ਕੇ ਲਿਆਉਂਦੀ ਓ ਤੇ ਉਹ ਸਾਰਾ ਕੁੜੀ ਨੂੰ ਹੀ ਪਾ ਕੇ ਦੇ ਦਿੰਦੀ ਓ। ਕੱਲ ਦੀ ਸੁਣ ਲਾ, ਕੱਲ ਜਦੋਂ ਕੁੜੀ ਆਈ ਨਾ, ਲਿਆ ਦਵਿੰਦਰ ਲਫਾਫਾ ਲਿਆ, ਮੈਂ ਕਿਹਾ ਪਤਾ ਨਹੀਂ ਕੀ ਕਰਨਾ, ਪਤਾ ਨਹੀਂ ਸੁੱਖ ਕਿੱਥੇ ਰੱਖ ਛੱਡਦੀ ਸਮਾਨ, ਐਡੀ ਬਾਲਟੀ ਭਰੀ ਕਿਤੇ ਕਰੀਮਾਂ ਤੇ ਪਾਊਡਰ ਤੇ ਆ ਲਿਟਰ ਪੈਟਰ ਸਾਰਾ ਝੋਲਾ ਭਰਤਾ। ਪਤਾ ਨਹੀਂ ਰੱਬ ਜਾਣੇ ਮੁੜ ਕੇ ਕੁੜੀ ਦੇ ਮਨ 'ਚ ਕੀ ਆਈ, ਕਹਿੰਦੀ ਵੀ ਬੀਜੀ ਮੇਰੇ ਕੋ ਓਦਾਂ ਛੱਡਦੀ ਨਹੀਂ ਸਮਾਨ, ਆਂਦੀ ਬੀਜੀ ਆ ਨਹੀਂ ਮੇਰੇ ਕੋ ਜਾਣਾ ਮੰਮੀ, ਮੈਂ ਬਾਅਦ 'ਚ ਲੈ ਜਾਊਂਗੀ। ਇੱਥੇ ਹੀ ਛੱਡ ਗਈ ਆ।
ਫਿਰ
ਕਿਤੇ ਸਾਡੇ ਘਰ ਤੇ ਉਹ ਲੜਾਈ ਪਈ ਜਿਹੜੀ ਪਈ ਨਾ ਹੋਵੇ।
ਕਿਉਂ ਆਪੇ ਛੱਡ ਕੇ ਗਈ ਆ?
ਆ ਸਮਾਨ ਸਮਾਨ ਤੋਂ ਹੀ ਤੇ ਦੂਜੀ ਮੁੱਠ 'ਚ ਪੈਸੇ ਦਿੰਦੀ ਵੇਖ ਲਈ ਮੈਂ। ਤੂੰ ਆਨੀ ਆ ਨਾ ਬੀਜੀ ਆਸੇ ਪਾਸੇ ਨਹੀਂ ਪੂਜਦੀ, ਇਹ ਬਥੇਰਾ ਪੂਜਦੀ ਆ ਮੇਰੇ ਤੋਂ ਚੋਰੀ। ਤੇ ਜਦੋਂ ਮੈਂ
ਨਹੀਂ ਉਹ ਤੇ ਥੋੜਾ ਬਹੁਤਾ ਪਿਆਰ ਦਿੱਤਾ ਹੋਣਾ ਉਹਨੇ।
ਕੀ ਪਤਾ ਦਸ ਦਿੱਤਾ ਕਿ ਪੰਜ ਦਿੱਤਾ, ਹੁਣ ਮੈਨੂੰ ਕੀ ਪਤਾ ਮੁੱਠ 'ਚ ਕਿੰਨੇ ਦਿੱਤੇ। ਉਹ ਪੈਸੇ ਕਿਤੇ ਮੇਰੇ ਹੱਥ ਤੇ ਰੱਖ ਦਿੱਤੇ, ਮੇਰਾ ਵੀ ਟੌਰ ਬਣਦਾ ਤੇ ਉਹਨੂੰ ਵੀ ਚਾਹ ਹੁੰਦਾ ਵੀ ਮੇਰੀ ਭਰਜਾਈ ਨੇ ਦਿੱਤੇ ਆ।
ਮੈਨੂੰ ਪਤਾ ਬਥੇਰੇ ਦਿੰਦੀ ਆ, ਤਾਂ ਹੀ ਉਹਨੇ ਮੈਂ ਨਹੀਂ ਦਿੱਤੇ। ਨਾਲੇ ਜਦੋਂ ਇਹ ਦੇ ਹੀ ਦਿੰਦੀ ਆ ਤੇ ਸਾਡਾ ਕੀ ਫਰਜ਼ ਬਣਦਾ ਵਾ? ਬਥੇਰੇ ਇਹਦੇ ਕੋਲ ਹੁੰਦੇ ਆ, ਜਿੰਨੇ ਮਰਜ਼ੀ ਦੇਈ ਜਾਵੇ, ਸਾਡਾ ਤੇ ਇਹਨਾਂ ਨੇ ਉਦਾਂ ਵੀ ਨੀ ਨਾ ਕਰਨਾ ਹੁੰਦਾ। ਨਾਲੇ ਸਾਡੇ ਕੋਲ ਹੈ ਵੀ ਕੀ ਆ।
ਨੀ ਭੈਣੇ ਮੈਂ ਤੇ ਬੁਰੇ ਪਾਪਾ ਨੂੰ ਮੰਗ ਬੈਠੀ ਵੀ ਗਰਮੀ ਆਈ ਆ, ਮੈਂ ਨੀ ਮੰਗੇ, ਮੈਂ ਤੇ ਜੋਬਨ ਨੂੰ ਗਾੜੀ ਕੀਤਾ ਵੀ ਤੂੰ ਕਹਿ ਵੀ ਸੂਟ ਬਣਾ ਦੇ, ਮੁੱਕਰ ਹੀ ਗਈ, ਐਰਕਾਂ ਤੇ ਨਹੀਂ ਬਣਨੇ, ਐਰਕਾਂ ਤੇ ਕੁੜੀ ਨੂੰ ਆਂਦੀ ਪਿਆਰ ਵੀ ਨਹੀਂ ਦੇ ਹੋਇਆ। ਜਿਹੜੀ ਗੱਲ ਤੋਂ ਮੈਨੂੰ ਇੰਨਾ ਗੁੱਸਾ ਚੜਿਆ ਵੀ ਚੋਰੀ ਤੂੰ ਮੇਰੇ ਸਾਹਮਣੇ ਮੁੱਠਾਂ 'ਚ ਪੈਸੇ ਦੇਣ ਡਈ ਆ ਤੇ ਤੂੰ ਕਿਉਂ ਮਾਤਾ ਮੁੱਕਰਦੀ ਆ? ਆਹ ਗੱਲਾਂ ਜਿਹੜੀਆਂ ਇਹ ਨੀ ਮੈਨੂੰ ਚੰਗੀਆਂ ਲੱਗਦੀਆਂ ਇਹਦੀਆਂ। ਤੁਸੀਂ ਤੇ
ਭੈਣੇ ਚੰਗੀਆਂ ਕਿਸੇ ਦੀਆਂ ਵੀ ਨੀ ਲੱਗਦੀਆਂ। ਆ ਕੁੜੀ ਦੀ ਵੇਖ ਲਾ, ਆਈ ਨਾ ਉਦਣ ਐਦਾਂ ਆਈ ਜਿੱਦਾਂ ਨਾ ਫਰਜ਼ ਜਿਹਾ ਪੂਰਾ ਕਰਨਾ।
ਆਹੋ
ਚਾਹ ਵੀ ਨੀ ਕਿਤੇ ਪੀਤੀ। ਮੈਂ ਕਿਹਾ ਚੱਲ ਚਾਹ ਬਣਾਉਣੀ, ਨਹੀਂ ਮੈਂ ਪੀ ਕੇ ਆਈ ਆ।
ਹਾਂ
ਮੈਂ ਕਿਹਾ ਰੋਟੀ ਤੇ ਨੀ ਖਾਣੀ? ਨਾ ਤੈਨੂੰ ਤੇ ਪਤਾ ਮੈਂ ਨੀ ਤੇ ਪੈਰਾਂ ਨੂੰ ਖਾਂਦੀ।
ਹੂੰ ਅਸੀਂ ਖਾ ਆਹੋ ਏਦਾਂ ਛੱਡ ਅਸੀਂ ਖਾਂਦੇ ਉੱਠ ਉੱਠ ਕੇ ਰਾਤ ਨੂੰ।
ਏਦਾਂ ਭਾਵੇਂ ਛੱਡੇ ਨਾ। ਆਹ ਨਹੀਂ ਜੇ ਟਾਈਮ ਹੀ ਨਹੀਂ ਆਉਂਦਾ ਤੇ ਜਿੱਦਣ ਵਿਹਲੀ ਹੁੰਦੀ ਉਦਣ ਆ ਜਾਂਦੀ।
ਤੇ ਨਾਲੇ ਦੂਜੀ ਗੱਲ ਕੁੜੇ ਮੈਂ ਤੇ
ਅਸੀਂ ਕਿਹੜਾ ਸੁਣਾ ਘੱਲਿਆ ਸੀ।
ਉਦਣ ਆ ਜਾਂਦੀ, ਐਡੀ ਕੀ ਪੂਛ ਨੂੰ ਅੱਗ ਲੱਗੀ ਸੀ ਵੀ ਜਿਹੜਾ ਭੱਜੀ ਆਉਣਾ ਤੇ ਭੱਜੀ ਜਾਣਾ। ਤੇ ਕੁੜੇ ਮੈਂ ਤੇ ਬੈਂਗਣ ਲਏ ਚੇਚੇ, ਤੇ ਮੈਂ ਕਿਹਾ ਚੱਲ ਭਰ ਕੇ ਬਣਾ ਲੈਨੇ। ਮੈਂ ਤੇ ਬੀਜੀ ਨੂੰ ਸਮਾਨ ਵੀ ਦਿੱਤਾ ਕੱਟਿਆ ਸਾਰਾ, ਰੋਟੀ ਨੂੰ ਜ਼ੋਰ ਲਾਇਆ ਨਾ ਚੱਲ ਜਾਣਾ ਵਾ ਵੀਰ ਤੂੰ ਮੈਨੂੰ ਛੱਡ ਆ ਵੀਰ। ਤੇ ਵੀਰ ਦੀ ਸੁਣ ਲਾ, ਦੇ ਕੁੜੀ ਨੂੰ ਪੈਸੇ। ਮੈਂ ਕਿਹਾ ਮੈਂ ਗੱਠਾਂ ਵੱਖੋ ਵੱਖ ਨਹੀਂ ਰੱਖੀਆਂ, ਠੀਕ ਆ, ਇੱਕ ਘਰ 'ਚ ਦੋ ਦੋ ਗੱਠਾਂ ਨਹੀਂ ਮੈਂ ਚੱਲਣ ਦੇਣੀਆਂ, ਜੇ ਉਹਨੇ ਪੈਸੇ ਦੇਣੇ ਤੇ ਉਹੀ ਦਊਗੀ।
ਤੇ ਨਾਲੇ ਮਾਂ ਕੋਈ ਆ ਸਭ ਕੁਛ ਦਵੇਗਾ।
ਆਹੋ ਆਹੋ।
ਸਮਾਨ ਤੇ ਛੱਡ ਗਈ ਏਦਾਂ ਸਾਰਾ ਹੀ, ਤੇ ਮੈਂ ਤੇ ਓਦਾਂ ਆਖਿਆ ਵੀ ਚੱਲ ਮੈਂ ਆਉਂਗੀ ਤੇ ਦੇ ਆਉਂਗੀ, ਪਰ ਹੁਣ ਨੀ ਦੇਣ ਦੂਣ ਜਾਣਾ, ਘਰੇ ਵਰਤਿਆ ਵਰਤਿਆ ਜਾਣਾ ਵਾ।
ਆਹੋ ਕੇ
ਬਥੇਰਾ ਦਿੰਦੀ ਆ ਕੇ ਕੀ ਤਾਂ ਚੋਰੀ ਕੀ ਕੁਛ ਦਿੰਦੀ ਆ।
ਚੱਲ ਕੋਈ ਗੱਲ ਨਹੀਂ, ਹੋਰ ਸੁਣਾ, ਕੰਮ ਕੁਮ ਕਰ ਆਈ ਆ?
ਆਹ ਨੀ ਕੰਮ ਤੇ ਕਰ ਆਈ, ਮੇਰੀ ਤੇ ਇਹੋ ਟੈਨਸ਼ਨਾਂ ਨੀ ਮੁੱਕਦੀਆਂ, ਤੇ ਜੇ ਬੰਦਾ ਮੇਰਾ ਤੇ ਉਹ ਵੀ ਮੇਰੇ ਦੁਆਲੇ, ਮੇਰੀ ਭੈਣ ਵਾ, ਐ ਆ ਜੈ ਬੜੀਆਂ ਗੱਲਾਂ ਕਰਦੇ ਈ ਓ। ਆ ਤੇਰੇ ਕੋਈ ਢਿੱਡ ਫੋਲ ਜਾਨੀ ਆ, ਕਿਤੇ ਵੇਖੀ ਗਾਂਹ ਨਾ ਗੱਲ ਕਰਦੀ, ਘਰ 'ਚ ਪਟੱਟ ਪੈ ਜਾਣੇ ਪੂਰੇ।
ਨਹੀਂ ਆ ਜੀ। ਉਹ ਮੈਂ ਤਾਂ ਕਹਿੰਨੀ ਆ ਇੱਕ ਤਾਂ ਵੀ ਦੋ ਗੇੜੇ ਆ ਜਾਇਆ ਕਰ, ਮੇਰਾ ਕਿਹੜਾ ਕੱਲੀ ਦਾ ਇੱਥੇ ਟਾਈਮ ਪਾਸ ਹੁੰਦਾ ਵਾ।
ਨੀ ਓਦਾਂ ਐਸ਼ ਤੇ ਤੇਰੇ ਭਾ ਦੀ ਆ, ਐਨ ਮੁੰਡੇ ਨੂੰ ਸਕੂਲੇ ਤੋਰ ਕੇ ਤੇ ਬਹਿ ਜਾਨੀ ਆ, ਘਰੋਂ ਜਾਣਾ ਈ ਓ ਤੇ ਕਿਤੇ ਚਾਦਰਾਂ ਖਲਾਰੀਆਂ ਹੋਣੀਆਂ, ਐਹ ਬੈੱਡ ਤੋਂ ਉੱਠਦੀ ਤੇ ਉਹ ਬੈੱਡ ਤੇ, ਉਹ ਤੋੜਦੀ ਤੇ ਉਹ ਬੈੱਡ ਤੇ। ਬੰਦਾ ਸਿਆਣਾ ਬਿਆਣਾ ਸੋਚ ਲੈਂਦਾ ਵੀ ਮੇਰੀ ਨਹੁੰ ਧੀ ਹੁਣ ਕੰਮ ਕਰਕੇ ਗਈ ਆ, ਤੇ ਜੇ ਕਿਤੇ ਮੈਂ ਕਹਿ ਬਾਹਰ, ਜੇ ਬਾਹਰ ਬਹਿ ਗਈ ਤੇ ਉੱਥੇ ਬੋਤਲਾਂ, ਜਿਹੜੀ ਚੀਜ਼ ਖਾਣੀ ਉੱਥੇ ਸੁੱਟੀ ਜਾਣੀ। ਥੋੜੀ ਬਹੁਤੀ ਸਿਆਣੇ ਵਾਲੀ ਵੀ ਸਿਆਣਪ ਚਾਹੀਦੀ ਆ।
ਛੱਦੈਣੇ ਤੇ ਤੂੰ ਉਹਨੂੰ ਜਦੋਂ ਪਾਣੀ ਪੂਣੀ ਮੰਗਦੀ ਉਦੋਂ ਫੜਾ ਦਿਆ ਕਰ, ਉਹਨੂੰ ਕਿਹਾ ਕਰ ਵੀ ਮਾਤਾ ਬਾਅਦ ਚ ਫੜਾਉਂਗੀ ਜਦੋਂ ਪੀਣਾ।
ਆਦਤ ਹੀ ਨਹੀਂ ਏਦਾਂ ਦੀ, ਮ- ਆਪ ਹੀ ਲੈ ਲੈ ਬਹਿ ਜਾਣੇ ਖਲਾਰੇ, ਤੇ ਫਿਰ ਮੇਰੇ ਕੋਲ ਕਿੱਥੇ ਚੀਜ਼ ਮੰਗਣੀ ਆ? ਮੇਰੇ ਕੋਲ ਮੰਗੇ ਤੇ ਮੈਂ ਵੀ ਕੋਈ ਸਾਵਧਾਨੀ ਨਾਲ ਦਵਾਂ ਵੀ ਆਹ ਚੀਜ਼ ਦੇਣੀ ਆ ਨਹੀਂ ਦੇਣੀ ਹੈ। ਤੇ ਤੂੰ ਕਹਿ ਦਿੰਨੀ ਆ ਖਾਣੀਆਂ ਦੋ ਰੋਟੀਆਂ ਵਾ। ਤੇ ਕੁੜੇ ਦੂਜੀ ਗੱਲ ਸੁਣ ਲਾ ਭੈਣੇ, ਤੈਨੂੰ ਤਾਂ ਦੱਸਣੀ ਭੁੱਲ ਗਈ।
ਹੁਣ ਕੀ ਹੋ ਗਿਆ?
ਹੋਣਾ ਕੀ ਆ, ਆ ਕੁੜੀ ਜਦੋਂ ਆਉਂਦੀ ਪੈਨਸ਼ਨ ਉਦੋਂ ਇਹਨੇ ਆਉਣਾ, ਜਾਂ ਆਪ ਆਉਣਾ ਜਾਂ ਮੁੰਡਾ ਘੱਲਣਾ। ਤੇ ਕੁੜੀ ਹਰਕਾ ਤੇ ਨਵਾਂ ਹੀ ਬਟੱਟ ਪਾ ਗਈ ਆ, ਵੱਡਾ ਹੀ ਮਸਲਾ ਲੈ ਕੇ ਆ ਗਈ।
ਕਿਉਂ?
ਫੋਨ ਇਹੋ ਜਿਹੀ ਲੈ ਦੋ।
ਕਿਹਨੂੰ?
ਗੌਰਵ ਨੂੰ। ਇਹ ਫੋਨ ਮੰਗਦਾ ਮੁੰਡਾ, ਉਹਦਾ ਨਾ ਸਕੂਲ ਦਾ ਕੰਮ ਆਉਂਦਾ ਆਉਂ ਜਾਂ। ਫਿਰ ਮੈਂ ਤੇ ਗੱਲ ਫੜ ਲਈ ਉਸੇ ਵੇਲੇ ਹੀ। ਮੈਂ ਕਿਹਾ ਐਰਕਾਂ ਦੇ ਸਾਡੇ ਵੀ ਦੋ ਤਿੰਨ ਖਰਚੇ ਹੋ ਗਏ ਆ ਤੇ ਪੈਸਾ ਹੀ ਬੜਾ ਲੱਗ ਗਿਆ ਵਾ, ਤੇ ਮੈਂ ਕਿਹਾ ਮੇਰੇ ਕੋ ਨਹੀਂ ਐਰਕਾਂ, ਸਾਡਾ ਵੀ ਮੈਂ ਕਿਹਾ ਇਹਦੀ ਪੈਨਸ਼ਨ ਤੋਂ ਹੀ ਸਰਦਾ ਵਾ ਮਾਤਾ ਦੀ। ਮੈਂ ਕਿਹਾ ਪ੍ਰੀਤ ਫੋਨ ਤੇ ਨਹੀਂ ਲੈ ਕੇ ਦਿੱਤਾ ਜਾਣਾ। ਫਿਰ ਚਿੱਥੀ ਜੀ ਹੋ ਗਈ ਤੇ ਮਾਂ ਨੇ ਤੇ ਹਾਮੀ ਭਰਤੀ, ਕੋਈ ਨਹੀਂ ਲੈ ਦਾਂਗੇ। ਆਹ ਕਰਦੀ ਇਹੋ ਜਿਹੇ ਕੰਮ, ਇਹ ਨਹੀਂ ਮੈਨੂੰ ਚੰਗੇ ਲੱਗਦੇ, ਕੀ ਕਰਾਂ ਦੱਸ ਮੈਂ?
ਤੇ ਲੈ ਕੇ ਦਊਗੀ, ਨਾਨੀ ਆ ਫਿਰ।
ਲੈ ਨਾਨੀ ਆ ਤੇ ਮੇਰਾ ਨੀ ਰਾਜਵੀਰ ਦਿਖਦਾ, ਉਹ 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 ਤੇ ਕਦੀ ਦਿਖਿਆ ਨੀ ਇਹਨੂੰ, ਉਹਨੂੰ ਤਾਂ ਕਦੀ ਸੂਟ ਨੀ ਬਣਾ ਕੇ ਦਿੱਤਾ।
ਤੇ ਪਰ ਤੈਨੂੰ ਕਿਹੜਾ ਦੱਸ ਕੇ ਦੇਣਾ ਉਹਨੇ, ਜਦੋਂ ਲੈ ਕੇ ਦੇਣਾ ਦੇ ਹੀ ਦੇਣਾ ਉਹਨੇ।
ਕੁੜੇ ਮੇ ਮਿਹਣੇ ਬੜੇ ਮਾਰਦੀ, ਮੈਂ ਸਿਲੰਡਰ ਭਰਾ ਕੇ ਦਵਾਂ, ਮੈਂ ਰਾਸ਼ਨ ਦਵਾਂ, ਮੈਂ ਏਦਾਂ ਕਰਾਂ, ਝੋਨਿਆਂ ਨੂੰ ਸਪਰੇਵਾਂ ਕਰਾਵਾਂ, ਦਵਾਈ, ਬੜਾ ਕੁਛ ਸੁਣਾ ਗਈ ਕੱਲ ਮੈਨੂੰ। ਜੇ ਇੱਕ ਦੋ ਸੂਟ ਹੀ ਮੰਗੇ ਸੀ ਨਕੁੱਤੜੀ ਨੇ। ਕੋਈ ਨੀ ਮੇਰੇ ਪੇਕੇ ਬਥੇਰੇ ਸਹਿੰਦੇ ਆ, ਮੈਂ ਤੇ ਉਹਨਾਂ ਨੂੰ ਕਹਿਣਾ ਵਾ ਵੀ ਮੈਨੂੰ ਦੋ ਚਾਰ ਸਿਆ- ਗਰਮੀ ਵਾਲੇ ਸੂਟ ਬਣਾ ਕੇ ਦਿਓ ਠੰਡੇ।
ਹਾਏ ਹਾਏ, ਜੇ ਉਦੋਂ ਤੇ ਬਣਾਏ ਹੀ ਥੋੜੇ ਹੀ।
ਨਹੀਂ ਉਹ ਤਾਂ ਦੋ ਸੂਟ ਆ, ਉਹ ਕੀ ਆ?
ਤੇ ਜੇ ਤਾਂ ਗਰਮੀਆਂ ਚੜੀਆਂ ਹੀ ਆ ਮਾਂ ਮੇਰੀਆਂ, ਫੇਰ ਜਾਵਾਂਗੇ ਕਿਤੇ, ਫੇਰ ਬਣਾ ਲਿਆਵਾਂਗੇ।
ਚੰਗਾ ਹੁਣ ਮੈਂ ਜਾਵਾਂ।
ਨਹੀਂ ਬਹਿ ਜਾ, ਐਦਾਂ ਹੀ ਆਉਣੀ ਤੱਤੀ ਫੱਟੀ ਤੇ ਐਦਾਂ ਨਿਕਲ ਜੰਨੀ ਆ।
ਤੱਤੀ ਫੱਟੀ ਕੀ, ਬਾਹਰ ਬੈਠੀ ਓ, ਜੇ ਮੈਂ ਉਹਨੂੰ ਪਾਣੀ ਨਾ ਨਾ ਦਿੱਤਾ ਤੇ ਉਹਨੇ ਫੇਰ ਅੰਦਰ ਆਣ ਕੇ ਬਹਿ ਜਾਣਾ ਈ। ਤੇ ਕਿਤੇ ਤੂੰ ਵੀ ਗੇੜਾ ਮਾਰ ਲਿਆ ਕਰ, ਇੱਥੇ ਬੈੱਡ ਨਾਲ ਹੀ ਸੀਤੀ ਰਹਿਨੀ ਸਾਰਾ ਦਿਨ, ਸੌਣ ਹੀ ਨੀ ਤੇਰਾ ਪੂਰਾ ਹੁੰਦਾ ਕਿਤੇ। ਆ ਜਿਆ ਕਰ।
ਆਪ ਇਹਨੇ ਕਿੱਡੇ ਮਾਂ ਗੁੱਡ ਨਹੀਂ ਜਾ ਕੇ ਉਹਨੇ ਆਪਣੀ ਧੀ ਨੂੰ ਪਿਆਰ ਦਿੱਤਾ ਤੇ ਕਿੱਡਾ ਰੜਕਿਆ ਈ। ਆਪ ਤੀਹ ਪੈਂਤੀ ਹਜ਼ਾਰ ਹਰ ਮਹੀਨੇ ਸਾਂਭਦੀ ਆ, ਉਹ ਨੀ ਇਹਨੂੰ ਰੜਕਦਾ ਹੈ। ਤੇ ਤੂੰ ਇਸੇ ਵਾਏ ਦੀ ਆ ਜਿੰਨਾ ਮੈਂ ਲੰਘਣ ਡਈ ਆ।